ਵਿਆਹ ਦੇ ਵਿੱਚ ਇਹ ਗੱਲਬਾਤ ਹੋਈ ਸੀਗੀ ਵੀ ਅਸੀਂ ਪੈਸਾ ਲਾਇਆ ਸੀਗਾ ਅਤੇ ਵੀ ਬ ਮੁੰਡੇ ਨੂੰ ਬਾਹਰ ਭੇਜਣਾ। ਵਿਆਹ 'ਤੇ ਜੀ ਤੇਈ ਲੱਖ ਰੁਪਈਆ ਹੋ ਗਿਆ ਸੀਗਾ ਖਰਚ ਅਤੇ ਅਸੀਂ ਅਰੇਂਜਮੈਂਟ ਹੀ ਜ਼ਮੀਨ ਵੇਚ ਕੇ ਕੀਤਾ।
ਹਾਂਜੀ।
ਹੁਣ ਕਹਿੰਦੀ ਮੈਂ ਸੱਦਣਾ ਨਹੀਂ ਜੀ, ਹੁਣ ਮੁੱਕਰ ਗਈ ਆ।
ਥੋੜ੍ਹੇ ਟਾਈਮ ਜੀ ਜਾ ਕੇ ਸਾਨੂੰ ਉਹਨੇ ਫੋਨ ਕੀਤਾ ਵਾ ਤੇ ਮਗਰੋਂ ਜੀ ਫਿਰ ਫੋਨ ਕਰ ਕਰਨੋਂ ਹਟ ਗਈ।
ਹਾਂਜੀ।
ਜੋ ਅਸੀਂ ਗੱਲਬਾਤ ਕਰਨੀ, ਉਹਨੇ ਕਹਿਣਾ ਪੇਕਿਆਂ ਨਾਲ ਸਲਾਹ ਕਰ ਲਓ।
ਘਟਨਾ ਜੀ, ਮੇਰੀ ਵਾਈਫ ਦਾ ਨਾਮ ਪ੍ਰਭਜੋਤ ਕੌਰ ਆ ਜੀ ਅਤੇ ਮੈਂ ਰਾਮਗੜ੍ਹ ਸਰਦਾਰਾਂ ਵਿਆਹਿਆ ਹੋਇਆ ਜੀ ਅਤੇ ਉਹ ਇੱਥੋਂ ਹੀ ਚ- ਵਿਆਹ ਤੋਂ ਬਾਅਦ ਡੇਢ ਕੁ ਮਹੀਨਾ ਸਾਡੇ ਕੋਲ ਰਹੀ ਸੀ ਅਤੇ ਉਸ ਤੋਂ ਬਾਅਦ ਮੇਰੀ ਵਾਈਫ ਅਤੇ ਉਸ ਤੋਂ ਬਾਅਦ ਉਹ ਇੱਥੋਂ ਚਲੀ ਗਈ ਵਿਆਹ ਤੋਂ ਬਾਅਦ ਡੇਢ ਮਹੀਨੇ ਬਾਅਦ।
ਹਾਂਜੀ। ਕੌਣ ਰਹੇ ਸੀ ਜੀ?
ਮੇਰੀ ਵਾਈਫ ਦਾ ਨਾਮ ਪ੍ਰਭਜੋਤ ਹੈ ਜੀ ਅਤੇ ਮੇਰਾ ਵਿਆਹ ਹੋਇਆ ਸੀਗਾ ਜੀ ਦੋ ਹਜ਼ਾਰ ਬਾਈ ਦੇ ਵਿੱਚ।
ਹਾਂਜੀ।
ਵਿਆਹ ਦੇ ਵਿੱਚ ਇਹ ਗੱਲਬਾਤ ਹੋਈ ਸੀਗੀ ਵੀ ਅਸੀਂ ਪੈਸਾ ਲਾਇਆ ਸੀਗਾ ਅਤੇ ਵੀ ਬ ਮੁੰਡੇ ਨੂੰ ਬਾਹਰ ਭੇਜਣਾ ਅਤੇ ਉਸ ਤੋਂ ਬਾਅਦ ਇਹ ਕਹਿੰਦੇ ਠੀਕ ਆ ਵੀ ਅਸੀਂ ਭੇਜ ਮ- ਸੱਦ ਲਾਂਗੇ ਅਤੇ ਉਸ ਤੋਂ ਬਾਅਦ ਇਹ ਇੱਥੇ ਜਾ ਕੇ ਮੁੱਕਰ ਗਈ।
ਹਾਂਜੀ।
ਸਾਡਾ ਵਿਆਹ 'ਤੇ ਜੀ ਤੇਈ ਲੱਖ ਰੁਪਈਆ ਹੋ ਗਿਆ ਸੀਗਾ ਖਰਚ ਅਤੇ ਅਸੀਂ ਅਰੇਂਜਮੈਂਟ ਹੀ ਜ਼ਮੀਨ ਵੇਚ ਕੇ ਕੀਤਾ ਵਾ।
ਹਾਂਜੀ।
ਲੜਕੀ ਪਹਿਲਾਂ ਤਾਂ ਫੋਨ ਕਰਦੀ ਰਹੀ ਹੈ ਜੀ ਮੇਰੇ ਨਾਲ ਗੱਲਬਾਤ ਅਤੇ ਉਸ ਤੋਂ ਬਾਅਦ ਉਹ ਮ, ਉੱਥੋਂ ਸਾਡੇ ਰਿਸ਼ਤੇਦਾਰਾਂ ਕੋਲੋਂ ਵੀ ਲੜ ਕੇ ਚਲੀ ਗਈ ਵੀ ਸਾਨੂੰ ਫੋਨ ਕਰਨੋਂ ਵੀ ਹਟ ਗਈ।
ਤੇ ਹੋ
ਕਿੰਨਾ ਚਿਰ ਹੋਇਆ ਵਿਆਹ ਨੂੰ?
ਵਿਆਹ ਨੂੰ ਹੋ ਗਏ ਜੀ ਢਾਈ ਸਾਲ ਹੋ ਗਏ। ਹੁਣ ਕਹਿੰਦੀ ਮੈਂ ਸੱਦਣਾ ਨਹੀਂ ਜੀ, ਹੁਣ ਮੁੱਕਰ ਗਈ ਆ। ਇਹਦੇ ਵਿੱਚ ਹੁਣ ਦਰਖਾਸਤ ਦਿੱਤੀ ਸੀ ਥਾਣੇ ਅਤੇ ਆਪਣੇ ਪਰਚਾ ਹੋ ਗਿਆ ਸੀਗਾ ਜੀ
ਹਾਂਜੀ। ਹਾਂਜੀ।
ਕਿਹਦੇ ਕਿਹਦੇ ਖਿਲਾਫ ਹੋਇਆ ਪਰਚਾ?
ਅਤੇ ਹੁਣ ਅਗਲੀ ਪਰਚਾ ਜੀ ਉਹਨਾਂ ਦੀ ਸੱਸ ਦੇ ਅਤੇ ਵਾਈਫ ਦੇ ਖਿਲਾਫ ਹੋਇਆ ਵਾ। ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਆਪਣਾ ਜੀ?
ਸਤਵੀਰ ਕੌਰ ਜੀ।
ਤੇ ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਜੀ ਮੇਰਾ ਅਹ ਮੇਰੇ ਹਸਬੈਂਡ ਦੀ ਡੈਥ ਨੂੰ ਪੰਦਰਾਂ ਸਾਲ ਹੋ ਗਏ ਜੀ ਹੋਈ ਨੂੰ, ਤੇ ਮੇਰਾ ਬੇਟਾ ਵਾ ਅਹ ਬਲਰਾਜ ਸਿੰਘ, ਤੇ ਬੇਟੇ ਦਾ ਵਿਆਹ ਜੀ ਅਸੀਂ ਬਹੁਤ ਚਾਵਾਂ ਨਾਲ ਕੀਤਾ ਪ੍ਰਭਜੋਤ ਕੌਰ ਨਾਲ।
ਹਾਂਜੀ।
ਤੇ ਬਸ ਜੀ ਤੁਹਾਡੇ ਕੋਲ ਡੇਢ ਕੁ ਮਹੀਨਾ ਰਹੀ ਆ, ਡੇਢ ਮਹੀਨੇ ਬਾਅਦ ਚਲੇ ਗਈ ਆ। ਥੋੜ੍ਹਾ ਚਿਰ ਜੀ ਸਾਨੂੰ ਫੋਨ ਕਰਦੀ ਰਹੀ ਆ।
ਤੇ ਜਦੋਂ ਇੱਥੇ ਰਹੀ ਉਦੋਂ ਕਿਵੇਂ ਰਹੀ ਹੈ ਤੁਹਾਡੇ ਨਾਲ?
ਠੀਕ ਰਹੀ ਆ ਜੀ, ਐ ਤਾਂ ਵਧੀਆ ਰਹੀ ਆ।
ਹਾਂਜੀ।
ਤੇ ਬਸ ਜਾਣੀ ਥੋੜ੍ਹੇ ਟਾਈਮ ਜੀ ਜਾ ਕੇ ਸਾਨੂੰ ਉਹਨੇ ਫੋਨ ਕੀਤਾ ਵਾ ਤੇ ਮਗਰੋਂ ਜੀ ਫਿਰ ਫੋਨ ਕਰ ਕਰਨੋਂ ਹਟ ਗਈ।
ਹਾਂਜੀ।
ਜੋ ਅਸੀਂ ਗੱਲਬਾਤ ਕਰਨੀ, ਉਹਨੇ ਕਹਿਣਾ ਪੇਕਿਆਂ ਨਾਲ ਸਲਾਹ ਕਰ ਲਓ। ਸਾਡੇ ਨਾਲ ਜੀ ਉਹਨੇ ਮਨ ਮਿਲਾਇਆ ਨਹੀਂ ਇੱਥੇ ਆ ਕੇ।
ਠੀਕ ਹੈ ਜੀ।
ਤੇ ਬਸ ਫਿਰ ਮਗਰੋਂ ਹੀ ਸਾਨੂੰ ਮੁੰਡੇ ਨੂੰ ਵੀ ਫੋਨ ਕਰਨੋਂ ਹਟ ਗਈ, ਸਾਨੂੰ ਵੀ ਫੋਨ ਕਰਨੋਂ ਹਟ ਗਈ। ਅਸੀਂ ਬਹੁਤ ਵਾਰੀ ਉਹਦੇ ਪੇਕਿਆਂ ਨਾਲ ਵੀ ਕਨੈਕਟ ਕੀਤਾ ਵਾ, ਸਾਨੂੰ ਉਹਨਾਂ ਨੇ ਕੋਈ ਰਾਹ ਨਹੀਂ ਦਿੱਤਾ ਹੈਗਾ। ਪੇਕੇ ਜੀ ਐਂ ਕਹਿੰਦੇ ਰਹੇ ਨੇ ਸਾਡੇ ਕੋਲ ਹੈ ਨਹੀਂ ਪੈਸੇ, ਹੈ ਨਹੀਂ ਕਿ ਸਲਾਹ ਕਰਕੇ ਦੱਸਾਂਗੇ। ਸਾਨੂੰ ਜੀ ਅੱਠ ਨੌ ਮਹੀਨੇ ਨਹੀਂ ਕੱਢਦੇ ਨੇ।
ਠੀਕ ਹੈ ਜੀ।
ਬਸ ਹੁਣ ਸਾਨੂੰ ਜੀ ਇਨਸਾਫ ਚਾਹੀਦਾ, ਸਾਡੇ ਪੈਸੇ ਮਿਲਣੇ ਚਾਹੀਦੇ ਨੇ, ਉਹਨੂੰ ਇੰਡੀਆ ਮੰਗਵਾਉਣਾ ਚਾਹੀਦਾ।